Punjab news 7 ਤੋਂ ਮੈਂ ਗੁਰਪ੍ਰੀਤ ਕੌਰ ਤੁਹਾਡਾ ਸਵਾਗਤ ਕਰਦੀ ਹਾਂ। ਨਗਰ ਕੌਂਸਲ ਮੋਰਿੰਡਾ ਵੱਲੋਂ ਪ੍ਰਧਾਨ ਮੰਤਰੀ ਆਵਾਸ ਯੋਜਨਾ ਸਾਰਿਆਂ ਲਈ ਮਕਾਨ ਤਹਿਤ ਨਵੀਂ ਉਸਾਰੀ ਕਰਨ ਲਈ ਪੰਜਾਬ ਸਰਕਾਰ ਵੱਲੋਂ ਮਕਾਨ ਬਣਾਉਣ ਲਈ ਫੰਡ ਜਾਰੀ ਕਰਨ ਦੀ ਪ੍ਰਵਾਨਗੀ ਹੋ ਚੁੱਕੀ ਹੈ। ਅੱਜ ਇੱਥੇ ਸਥਾਨਕ ਨਗਰ ਕੌਂਸਲ ਦਫ਼ਤਰ ਵਿੱਚ ਜ਼ਿਲ੍ਹਾ ਯੋਜਨਾ ਬੋਰਡ ਮੋਹਾਲੀ ਦੇ ਚੇਅਰਮੈਨ ਸ਼੍ਰੀ ਵਿਜੇ ਕੁਮਾਰ ਟਿੰਕੂ ਨੇ ਸ਼ਹਿਰ ਦੇ ਲੋੜਵੰਦ 92 ਲਾਭਪਾਤਰੀਆਂ ਨੂੰ ਗ੍ਰਾਂਟਾਂ ਦੇ ਪ੍ਰਵਾਨਗੀ ਪੱਤਰ ਸੌਂਪੇ। ਇਸ ਮੌਕੇ ਅਸ਼ੋਕ ਪਥਰੀਆ, ਕਾਰਜ ਸਾਧਕ ਅਫਸਰ ਨੇ ਦੱਸਿਆ ਕਿ ਨਿਯਮ ਅਨੁਸਾਰ ਨਕਸ਼ਾ ਤਿਆਰ ਕਰਕੇ, ਜਿਸ ਵਿੱਚ ਦੋ ਕਮਰੇ, ਇੱਕ ਬਾਥਰੂਮ ਅਤੇ ਰਸੋਈ ਸ਼ਾਮਿਲ ਹੋਵੇਗੀ ਤੇ ਪ੍ਰਤੀ ਪਰਿਵਾਰ 1.5 ਲੱਖ ਰੁਪਏ ਚਾਰ ਕਿਸ਼ਤਾਂ ਵਿੱਚ ਦਿੱਤੇ ਜਾਣਗੇ। ਇਸ ਮੌਕੇ ਸਤੀਸ਼ ਕੁਮਾਰ, ਧਰਮਪਾਲ ਥੰਮਣ, ਰਕੇਸ਼ ਕੁਮਾਰ ਬੱਗਾ, ਚਰਨਜੀਤ ਸਿੰਘ ਚੰਨੀ, ਉਪ ਚੇਅਰਮੈਨ ਮਾਰਕੀਟ ਕਮੇਟੀ ਦਰਸ਼ਨ ਸਿੰਘ ਸੰਧੂ ਅਤੇ ਕੁਲਦੀਪ ਸਿੰਘ ਓਇੰਦ ਆਦਿ ਹਾਜ਼ਰ ਸਨ।
ਪਰਸਨ 92।
ਅੱਜ ਇਹ ਜਿਹੜੇ ਅਸੀਂ ਵੰਡ ਰਹੇ ਹਾਂ ਪੈਸੇ, ਇਹ 1.5 ਲੱਖ ਰੁਪਈਆ ਕੱਚੇ ਮਕਾਨਾਂ ਦੇ ਪੈਸੇ ਮਿਲ ਰਹੇ ਆ। ਇਹਦੀ ਪਹਿਲੀ ਕਿਸ਼ਤ 50,000 ਰੁਪਈਆ ਤੇ ਦੂਈ ਫੇਰ 50,000, ਤੀਈ ਫੇਰ 50,000। ਜਦੋਂ ਮਕਾਨ ਬਣਾ ਕੇ ਨੀਹਾਂ ਭਰਨਗੇ, ਉਦੋਂ ਬਾਅਦ ਇਹਨਾਂ ਨੂੰ 50,000 ਰੁਪਈਆ ਮਿਲਣਾ, ਫੇਰ ਉਦੋਂ ਬਾਅਦ 50,000, ਇਸ ਤਰ੍ਹਾਂ ਤਿੰਨ ਕਿਸ਼ਤਾਂ 'ਚ ਪੈਸੇ ਮਿਲਣੇ ਆ। ਪੰਜਾਬ ਸਰਕਾਰ ਨੇ ਗਰੀਬ ਪਰਿਵਾਰਾਂ ਦੇ ਲਈ ਕੱਚੇ ਮਕਾਨਾਂ ਦੇ ਵਾਸਤੇ ਇਹ ਉਪਰਾਲਾ ਕੀਤਾ, ਇੱਕ ਬਹੁਤ ਵਧੀਆ ਉਪਰਾਲਾ ਹੈ। ਸੋ ਅਸੀਂ ਪੰਜਾਬ ਸਰਕਾਰ ਕੈਪਟਨ ਅਮਰਿੰਦਰ ਸਿੰਘ ਜੀ ਦੇ ਤੇ ਸਾਡੇ ਮੋਰਿੰਡੇ ਤੋਂ ਐਮਐਲਏ ਤੇ ਕੈਬਨਿਟ ਵਜ਼ੀਰ ਚਰਨਜੀਤ ਚੰਨੀ ਜੀ ਦਾ ਅਸੀਂ ਧੰਨਵਾਦ ਕਰਦੇ ਹਾਂ, ਤਹਿ ਦਿਲੋਂ ਧੰਨਵਾਦ ਕਰਦੇ ਹਾਂ।